ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਕਾਫੀ ਦਿਨਾਂ ਦੇ ਬਾਅਦ ਆਪਣਾ ਛੱਤ ਵਾਲਾ ਗਾਰਡਨ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੇ ਸਭ ਤੋਂ ਪਹਿਲਾਂ ਹੈਗਾ ਜੀ ਆਪਣੇ ਬੇਰ। ਇਹ ਐਪਲ ਬੇਰ ਨਹੀਂ ਹੈਗਾ, ਇਹ ਹੈਗਾ ਜੀ ਮਿਸ ਇੰਡੀਆ ਬੇਰ। ਬਹੁਤ ਹੀ ਵਧੀਆ ਤੇ ਮਿੱਠਾ ਫਰੂਟ ਹੁੰਦਾ ਇਹਦਾ। ਸਭ ਤੋਂ ਮਿਠਾਸ ਜੇ ਤੁਸੀਂ ਜਾਣਦੇ ਹੀ ਹੋ ਸਾਰੇ ਕਿ ਇਹਦੇ ਵਿੱਚ ਹੀ ਹੁੰਦੀ ਹੈ, ਮਿਸ ਇੰਡੀਆ ਜਿਹੜਾ ਐਪਲ ਬੇਰ ਹੁੰਦਾ। ਤੇ ਦੋ ਨੰਬਰ ਤੇ ਆਪਣਾ ਹੈਗਾ ਜੀ ਚੀਕੂ ਦਾ ਪਲਾਂਟ, ਤੇ ਤੀਜੇ ਨੰਬਰ ਤੇ ਹੈਗਾ ਜੀ ਅਮਰੂਦ, ਚਾਰ ਨੰਬਰ ਤੇ ਚਕੋਤਰਾ, ਅਨਾਰ, ਤੇ ਪੰਜ ਨੰਬਰ ਤੇ ਆ ਜਾਂਦਾ ਜੀ ਆਪਣਾ ਕਿੰਨੂ ਦਾ ਪਲਾਂਟ। ਤੇ ਹੁਣ ਮੈਂ ਮੇਨ ਮੇਰਾ ਕਿੰਨੂ ਦਾ ਪਲਾਂਟ ਹੀ ਮੈਂ ਤੁਹਾਨੂੰ ਦਿਖਾਣਾ ਸੀ। ਤੇ ਤੁਸੀਂ ਦੇਖੋ ਇੱਥੇ ਫਰੂਟ ਲੱਗਾ ਹੋਇਆ। ਇੰਨੇ ਫਰੂਟ ਮੇਰੇ ਜਿਹੜੇ ਜ਼ਮੀਨ ਤੇ ਬੂਟੇ ਲੱਗੇ ਆ ਨਾ, ਉਹਨਾਂ ਤੇ ਵੀ ਨਹੀਂ ਹੈਗਾ। ਜੇ ਮੈਂ ਇਹਦੀ ਗਿਣਤੀ ਕਰਾਂ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਤੇ ਸਤਾਰਾਂ, ਸਤਾਰਾਂ ਫਰੂਟ ਲੱਗੇ ਇਹਦੇ ਉੱਤੇ। ਤੇ ਮੈਨੂੰ ਕਈ ਵਾਰੀ ਦੇਖ ਕੇ ਮਹਿਸੂਸ ਹੁੰਦਾ ਵੀ ਬੂਟਾ ਬਹੁਤ ਛੋਟਾ ਜਿਹਾ ਬੂਟਾ ਆ, ਸਾਲ ਦਾ ਹੀ ਬੂਟਾ ਹੋਇਆ ਹਜੇ, ਤੇ ਇੰਨੇ ਫਰੂਟ ਇਹਨੇ ਵਿਚਾਰੇ ਨੇ ਕਿੱਦਾਂ ਚੱਕੇ ਹੋਣਗੇ। ਤੇ ਬਿਲਕੁਲ ਵੀ ਇਹਦਾ ਫਰੂਟ ਕੋਈ ਨਹੀਂ ਝੜਿਆ, ਮਤਲਬ ਇੰਨਾ ਵਧੀਆ ਬੂਟਾ ਨਿਕਲਿਆ ਮੇਰਾ ਇਹ। ਤੇ ਸਾਰੇ ਫਰੂਟ ਜਿੰਨੇ ਲੱਗੇ ਸੀਗੇ ਸਾਰੇ ਆਹ ਪਤਾ ਨਹੀਂ ਮੈਂ ਦੋ ਗਿਣੇ ਕਿ ਨਹੀਂ ਗਿਣੇ, ਸਤਾਰਾਂ ਨਹੀਂ ਤੇ ਚਲੋ ਉੱਨੀ ਹੋਣਗੇ, ਪਰ ਬਹੁਤ ਫਰੂਟ ਲੱਗਾ ਹੋਇਆ ਇੱਥੇ। ਤੇ ਕਿੰਨੂਆਂ ਤੇ ਹੀ ਲੱਗੇ ਆ ਜਿਹੜੇ ਆਪਣਾ ਹੈਗਾ ਮਾਲਟਾ, ਮਾਲਟੇ ਲੱਗਿਆਂ ਨੂੰ ਦੋ ਦੋ ਸਾਲ ਹੋ ਗਏ, ਸੰਤਰੇ ਬੂਟੇ ਲੱਗੇ ਨੂੰ ਵੀ ਦੋ ਸਾਲ ਹੋ ਗਏ, ਉਹਨਾਂ ਤੇ ਹਜੇ ਫਰੂਟਿੰਗ ਨਹੀਂ ਆਈ। ਤੇ ਉਹਨਾਂ ਤੇ ਫਰੂਟਿੰਗ ਜਿਹੜੀ ਤਿੰਨ ਸਾਲ ਬਾਅਦ ਆਉਂਦੀ ਆ। ਲੇਕਿਨ ਕਿੰਨੂ ਇੱਕ ਇਹੋ ਜਿਹਾ ਬੂਟਾ ਆ ਜਿਹਤੇ ਉਸੇ ਸੇਮ ਸਾਲ ਹੀ ਫਰੂਟਿੰਗ ਆ ਜਾਂਦੀ ਆ। ਤੇ ਇੱਕ ਉਧਰ ਵੀ ਤੁਸੀਂ ਦੇਖ ਸਕਦੇ ਹੋ ਕਿੰਨੂ ਦੇ ਬੂਟੇ, ਉਹ ਵੀ ਉਹਨੂੰ ਵੀ ਲਗਭਗ ਛੇ ਸੱਤ ਕੁ ਮੈਨੂੰ ਇੱਥੋਂ ਦਿਸ ਰਹੇ ਆ, ਤੇ ਇੰਨੇ ਹੀ ਉਹ ਪਰਲੀ ਸਾਈਡ ਵਾਲੇ ਬੂਟੇ ਨੂੰ ਆ। ਮਤਲਬ ਬਹੁਤ ਫਰੂਟ ਲੱਗਾ ਆ। ਤੇ ਅਮਰੂਦ ਦੀਆਂ ਵੀ ਮੇਰੇ ਕੋਲ ਤਿੰਨ ਚਾਰ ਵੈਰਾਈਟੀਆਂ ਵਾ। ਇੱਕ ਤਾਂ ਇਹਨੂੰ ਗੁੱਛੇ ਦੇ ਵਿੱਚ ਹੀ ਲੱਗਦੇ ਆ, ਇੱਕ ਇੱਕ ਕੇਜੀ ਦਾ ਵਾ। ਹਾਂ, ਤੁਸੀਂ ਦੇਖ ਸਕਦੇ ਹੋ ਇੱਧਰ ਕਿੰਨੂ, ਆਹ ਦੇਖੋ ਕਿੰਨੂ, ਮਤਲਬ ਬਹੁਤ ਵਧੀਆ ਫਰੂਟ ਲੱਗਾ ਆ ਕਿੰਨੂ ਦਾ। ਮੈਨੂੰ ਇੰਨੀ ਉਮੀਦ ਨਹੀਂ ਸੀ ਵੀ ਇੰਨਾ ਫਲ ਜਿਹੜਾ ਕਿੰਨੂ ਦਾ ਛੱਤ ਤੇ ਲੱਗੂਗਾ। ਤੇ ਮੇਰਾ ਜਿਹੜਾ ਔਰਗੈਨਿਕ, ਮਤਲਬ ਇਹ ਇਹ ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਕਿੰਨੂ ਦਾ ਬੂਟਾ ਕਿਸ ਤਰ੍ਹਾਂ ਦਾ। ਇਹ ਨਾ ਤਾਂ ਕਿੰਨੂ ਲੱਗ ਰਿਹਾ ਆ, ਨਾ ਇਹ ਲੱਗ ਰਿਹਾ ਵਾ ਸੰਤਰਾ। ਛੇਲੇ ਦੀ ਬਹੁਤ ਸੌਫਟ ਆ। ਤੇ ਕਿਉਂਕਿ ਪਹਿਲੀ ਵਾਰੀ ਲੱਗਾ ਆ, ਮੈਨੂੰ ਵੀ ਜ਼ਿਆਦਾ ਨਹੀਂ ਪਤਾ। ਆਹ ਦੇਖੋ ਤੁਸੀਂ, ਆਹ ਕਿੰਨੂ ਆ, ਕਿੰਨੂ ਦਾ ਸਾਈਜ਼ ਵੀ ਛੋਟਾ ਆ ਹਜੇ, ਲੇਕਿਨ ਇਹ ਬਹੁਤ ਮੋਟੇ-ਮੋਟੇ ਫਲ ਆ ਇਹਦੇ। ਤੇ ਜੇ ਇਹਦਾ ਫਰੂਟ ਜ਼ਿਆਦਾ ਮਤਲਬ ਮੈਨੂੰ ਵਧੀਆ ਲੱਗਾ ਤਾਂ ਫਿਰ ਮੈਨੂੰ ਜ਼ਮੀਨ ਤੇ ਜਿਹੜਾ ਇਸ ਸਰਦੀਆਂ ਦੇ ਵਿੱਚ ਮੈਂ ਲਗਾ ਦੇਣਾ ਆ। ਥੋੜ੍ਹੀ ਇਸ ਤਰ੍ਹਾਂ ਗੂੰਦ ਦੀ ਸਮੱਸਿਆ ਆ ਰਹੀ ਆ, ਇਹਦੀ ਆਪਾਂ ਥੋੜ੍ਹੀ ਹੁਣ ਦੇਖਭਾਲ ਕਰਾਂਗੇ, ਕਿਉਂਕਿ ਇਹ ਬੂਟਾ ਬਹੁਤ ਵਧੀਆ ਨਿਕਲਿਆ ਵਾ ਤੇ ਇਹਦਾ ਬਚਣਾ ਵੀ ਬਹੁਤ ਜ਼ਰੂਰੀ ਆ। ਜੜ੍ਹਾਂ ਥੋੜ੍ਹੀਆਂ ਖਰਾਬ ਹੋ ਰਹੀਆਂ ਕਿਉਂਕਿ ਇਹ ਗੋਬਰ ਪਿਆ ਸੀ ਇਹਦੇ ਸਿਰਹਾਣੇ, ਇਹਦੇ ਨਾਲ ਵੀ ਥੋੜ੍ਹਾ ਬੂਟਾ ਖਰਾਬ ਹੋ ਜਾਂਦਾ ਕਈ ਵਾਰੀ ਜੇ ਕੱਚਾ ਗੋਬਰ ਹੋਵੇ ਤਾਂ। ਤੇ ਹੁਣ ਮੈਂ ਇਹਨੂੰ ਥੋੜ੍ਹੀ ਧੁੱਪ ਕਰਦੀ ਹਾਂ, ਨਾਲੇ ਇੱਥੇ ਮੈਂ ਇਹਨੂੰ ਥੋੜ੍ਹੀ ਗੁਡਾਈ ਵਗੈਰਾ ਕਰੂੰਗੀ ਤੇ ਆਹ ਗਮ ਸਟਿੱਕ ਤੋਂ ਮੈਂ ਇਹਨੂੰ ਦਵਾਈ ਪਾ ਕੇ ਜਾਊਂਗੀ ਫਿਰ ਬਾਅਦ ਵਿੱਚ।
ਤੇ ਪਰ ਬਹੁਤ ਵਧੀਆ ਫਲ ਆ ਇਹਨੂੰ ਲੱਗਾ ਹੋਇਆ। ਤੇ ਬਾਕੀ ਦੇ ਵੀ ਮੈਂ ਤੁਹਾਨੂੰ ਬੂਟੇ ਦਿਖਾਉਂਦੀ ਆ ਜੋ ਮੇਰੇ ਕੋਲ ਹੈਗੇ ਨੇ। ਇਹ ਵਾਲਾ ਸੰਤਰੇ ਦਾ ਆ। ਸੰਤਰੇ ਦੀ ਪਹਿਚਾਣ ਇਹੀ ਹੁੰਦੀ ਕਿ ਇਹਦੇ ਛੋਟੇ ਛੋਟੇ ਪੱਤੇ ਹੁੰਦੇ ਆ। ਕਿੰਨੂ ਫਿਰ ਅੱਗੇ ਇਹ ਹੈਗੀ ਮੌਸਮੀ। ਜਿਨ੍ਹਾਂ ਨੂੰ ਫਲ ਨਹੀਂ ਲੱਗਿਆ ਉਹ ਮੌਸਮੀ ਆ ਜਾਂ ਸੰਤਰਾ ਵਾ। ਤੇ ਆਹ ਵਾਲਾ ਮਾਲਟਾ, ਕਿਉਂਕਿ ਮਾਲਟੇ ਦੇ ਪੱਤੇ ਬਹੁਤ ਵੱਡੇ ਵੱਡੇ ਹੁੰਦੇ ਆ ਤੇ ਮਾਲਟੇ ਦੇ ਕਿਸੇ ਬੂਟੇ ਨੂੰ ਵੀ ਫਲ ਨਹੀਂ ਲੱਗਾ। ਇਹ ਹੈਗੇ ਜੀ ਕਾਗਜ਼ੀ ਨਿੰਬੂ। ਇਹ ਵੀ ਅਮਰੂਦ ਨੇ, ਇੱਕ ਕੇ ਜੀ ਅਮਰੂਦ ਆ। ਇਹਦਾ ਤੁਸੀਂ ਫਲ ਹੀ ਦੇਖ ਸਕਦੇ ਹੋ ਕਿੱਡਾ ਕਿੱਡਾ ਵੱਡਾ ਆ। ਤੇ ਆਹ ਟਾਹਣੀ ਟੁੱਟ ਗਈ ਜੀ ਭਾਰ ਨਾਲ ਉੱਪਰੋਂ, ਕਿਉਂਕਿ ਫਲ ਦਾ ਸਾਈਜ਼ ਲਗਭਗ ਦੋ ਤਿੰਨ ਸੌ ਗ੍ਰਾਮ ਹੋ ਚੁੱਕਾ ਆ। ਵੈਸੇ ਕੈਮਰੇ 'ਚ ਏਡਾ ਸ਼ੋਅ ਨਹੀਂ ਕਰ ਰਿਹਾ। ਪਾਣੀ ਪੈਣ ਵਾਲਾ ਹੋਇਆ ਪਿਆ ਬੂਟਿਆਂ ਨੂੰ, ਕਿ ਕੱਲ੍ਹ ਦੀਵਾਲੀ ਸੀ ਤੇ ਇਸ ਕਰਕੇ ਨਾ ਟਾਈਮ ਨਹੀਂ ਲੱਗਾ, ਪਾਣੀ ਵੀ ਨਹੀਂ ਮੈਂ ਕੱਲ੍ਹ ਪਾਇਆ। ਇਹ ਨਿੰਬੂ ਦੀ ਨਹੀਂ ਵੈਰਾਈਟੀ ਮੈਨੂੰ ਪਤਾ ਕਿਹੜੀ ਆ, ਪਰ ਬਹੁਤ ਫਰੂਟ ਲੱਗਦਾ ਇਹਨੂੰ ਵੀ, ਮਤਲਬ ਬਹੁਤ ਵਧੀਆ ਨਿਕਲਿਆ ਵੀ ਬੂਟਾ। ਇਸ ਤੋਂ ਅੱਗੇ ਜੇ ਆਪਾਂ ਚੱਲੀਏ, ਬਸ ਹੈਗੇ ਸੇਮ ਸੇਮ ਹੀ ਆ, ਵੈਰਾਈਟੀਆਂ ਦਾ ਹੀ ਫਰਕ ਆ। ਇਹ ਵਾਲੀ ਵੀ ਕੋਈ ਅਮਰੂਦ ਦੀ ਵੈਰਾਈਟੀ, ਇਹਨਾਂ ਨੂੰ ਹੁਣ ਫਲ ਲੱਗਾ ਆ। ਨਹੀਂ, ਇੱਕ ਕੇ, ਸੌਰੀ, ਰੈੱਡ ਡਾਇਮੰਡ, ਪੱਤਿਆਂ ਦੀ ਪਹਿਚਾਣ ਤੋਂ ਰੈੱਡ ਡਾਇਮੰਡ। ਇਹ ਫਿਰ ਆ ਗਿਆ ਜੀ ਮਾਲਟਾ। ਇਹ ਆ ਗਿਆ ਆਪਣਾ ਆੜੂ। ਆੜੂ ਵੀ ਬਹੁਤ ਵਧੀਆ ਵੈਰਾਈਟੀ ਹੈ ਇਹ ਵਾਲਾ ਬੂਟਾ। ਜਿਹੜਾ ਇੱਕ ਉਧਰ ਬੂਟਾ ਉਹ ਨਹੀਂ ਸਹੀ ਹੈਗਾ, ਉਹਨੂੰ ਆੜੂ ਨਹੀਂ ਸਹੀ ਲੱਗਦੇ। ਆ ਵਾਟਰ ਐਪਲ, ਵਾਈਟ ਜਾਮਨੂ, ਦੇਸੀ ਜਾਮਨ, ਉਹ ਦੇਸੀ ਅਮਰੂਦ। ਇੱਧਰ ਹੈਗਾ ਜੀ ਆਪਣਾ ਆ ਛੋਟੇ ਛੋਟੇ ਇਹ ਕੀ ਹੁੰਦੇ, ਸਹਿਤੂਤ, ਮਲਬਰੀ, ਇੰਗਲਿਸ਼ 'ਚ ਬੋਲੋ ਤਾਂ ਮਲਬਰੀ। ਇਹ ਸਦਾ ਹੀ ਲੱਗੀਆਂ ਰਹਿੰਦੀਆਂ, ਦੇਖੋ ਤੁਸੀਂ ਇਸ ਤਰ੍ਹਾਂ ਨਾ ਹਰ ਇੱਕ ਮੌਸਮ 'ਚ ਹੀ ਲੱਗੀਆਂ ਰਹਿੰਦੀਆਂ, ਪਰ ਹੁੰਦੀਆਂ ਖੱਟੀਆਂ ਆ ਗਰਮੀ ਦੇ ਵਿੱਚ, ਸਰਦੀ 'ਚ ਮਿੱਠੀਆਂ ਹੋ ਜਾਂਦੀਆਂ ਆਪਣੇ ਆਪ। ਇਹਨਾਂ ਦੀ ਆਪਾਂ ਰਿਪੋਰਟਿੰਗ ਕੀਤੀ ਆ ਥੋੜ੍ਹੇ ਦਿਨ ਪਹਿਲਾਂ ਹੀ ਤੇ ਇੱਕਦਮ ਮਤਲਬ ਗਰੋਥ ਫੜ ਲਈ ਆ ਨਾਰਾਂ ਨੇ। ਰਿਪੋਰਟਿੰਗ ਕਰਦੇ ਆ ਸਾਰੀ ਇਹਨਾਂ ਦੀਆਂ ਜੜ੍ਹਾਂ ਬਿਲਕੁਲ ਬਾਲਟੀ ਦੇ ਥੱਲੇ ਜਾ ਚੁੱਕੀਆਂ ਸੀ। ਆਹ ਹਲੇ ਮੈਂ ਬਦਲਨੇ ਆ, ਦੋ ਦੋ ਬਾਲਟੀਆਂ ਰਹਿੰਦੀਆਂ ਹਲੇ। ਇਹ ਹੈਗਾ ਜੀ ਵੈਰੀਕੇਟਡ ਮਾਲਟਾ। ਇਹ ਆ ਗਿਆ ਚੀਕੂ। ਚੀਕੂ ਤਾਂ ਕਿਉਂਕਿ ਬਹੁਤ ਵੱਡਾ ਬੂਟਾ ਹੁੰਦਾ, ਇਸ ਕਰਕੇ ਮੈਨੂੰ ਲੱਗਦਾ ਵੀ ਸ਼ਾਇਦ ਇੰਨਾ ਫਲ ਨਹੀਂ ਲੱਗੂਗਾ ਐਡੇ ਗਮਲਿਆਂ ਦੇ ਵਿੱਚ। ਫਿਰ ਆ ਗਿਆ ਅਮਰੂਦ, ਨਿੰਬੂ। ਇਹ ਆ ਗਿਆ ਜੀ ਆਪਣਾ ਅਨਾਰ। ਫਿਰ ਆ ਗਏ ਅਮਰੂਦ ਅੱਗੇ। ਬਸ ਇਸੇ ਤਰ੍ਹਾਂ ਹੀ ਮਿਕਸ ਫਰੂਟ ਜਿਹੜੇ ਸਾਰੇ ਹੀ ਲੱਗੇ ਹੋਏ ਆ। ਤੇ ਆ ਮੇਰੇ ਲੰਘਣ ਦੇ ਨਾਲ ਨਾ ਇੱਕ ਫਲ ਵੀ ਜਿਹੜਾ ਡਿੱਗ ਗਿਆ, ਨੀਚੇ ਡਿੱਗ ਗਿਆ। ਤੇ ਹੁਣ ਮੈਂ ਤੁਹਾਨੂੰ ਦੂਰੋਂ ਦਿਖਾਉਣੀ ਆ ਕਿ ਮੇਰਾ ਜਿਹੜਾ ਬਾਗ ਵਾ ਕਿਸ ਤਰ੍ਹਾਂ ਦਾ ਲੱਗ ਰਿਹਾ ਆ ਦੂਰੋਂ। ਜੇ ਆਪਾਂ ਦੇਖੀਏ ਤਾਂ ਇੱਧਰ ਆਪਣੀਆਂ ਕੁਛ ਸਬਜ਼ੀਆਂ ਚੱਲ ਰਹੀਆਂ ਆ, ਸਰਦੀਆਂ ਵਾਲੀਆਂ ਲਗਾਤੀਆਂ ਆ, ਕੁਛ ਲਗਾਉਣੀਆਂ ਹਜੇ, ਕਿਉਂਕਿ ਗਰਮੀ ਬਹੁਤ ਆ ਹਾਲੇ ਪੰਜਾਬ ਦੇ ਵਿੱਚ। ਇਹ ਸਾਰਾ ਆਪਣਾ ਬਾਗ। ਟਾਈਮ ਕਾਫੀ ਹੋ ਚੁੱਕਾ, ਦੁਪਹਿਰ ਹੋ ਗਈ ਆ। ਵੀਡੀਓ ਪਤਾ ਨਹੀਂ ਕਲੀਅਰ ਆਵੇ ਜਾਂ ਨਾ ਆਵੇ, ਤੇ ਫਿਰ ਮੈਂ ਕਿਸੇ ਦਿਨ ਸ਼ਾਮਾਂ ਨੂੰ ਤੁਹਾਨੂੰ ਸਾਰਾ ਓਵਰਵਿਊ ਦਿਖਾਉਂਗੀ ਇੱਕ ਵਾਰੀ ਫਲ ਵਾਲੇ ਬੂਟਿਆਂ ਦਾ।
ਆ ਇੱਧਰ ਫਿਰ ਇੱਕ ਕਿੰਨੂਆਂ ਦਾ ਹੀ ਬੂਟਾ ਆ। ਲਗਭਗ ਛੇ ਸੱਤ ਕਿਲੋ ਕਿੰਨੂ ਹੋਣੇ ਆ ਛੱਤ ਤੇ। ਤੇ ਜਿਹੜੇ ਜ਼ਮੀਨ ਤੇ ਬੂਟੇ ਸੀਗੇ, ਇੱਧਰ ਮੈਂ ਤੁਹਾਨੂੰ ਦਿਖਾਉਣੀ ਆ, ਉਹਨਾਂ ਨੂੰ ਫਲ ਬਹੁਤ ਘੱਟ ਰਹਿ ਗਿਆ ਇਸ ਵਾਰ। ਸਾਰਾ ਹੀ ਫਲ ਜਿਹੜਾ ਸੀ ਨਾ ਉਹ ਝੜ ਗਿਆ। ਕੀ ਕਾਰਨ ਬਣਿਆ ਇਹਦਾ ਨਹੀਂ ਮੈਨੂੰ ਪਤਾ। ਇੱਧਰ ਹੈਗਾ ਜੀ ਆਪਣਾ ਆਮਲਿਆਂ ਦਾ ਬੂਟਾ, ਜੋ ਕਿ ਛੱਤ ਦੇ ਉੱਤੇ ਹੀ ਆ ਚੁੱਕਾ। ਇੱਧਰ ਦੇਖੋ ਤੁਸੀਂ, ਛੱਤ ਵਾ ਬਨੇਰੀ, ਇਹ ਔਲੇ ਦਾ ਬੂਟਾ। ਔਲੇ ਬਹੁਤ ਲੱਗੇ ਹੋਏ ਆ। ਇਹਦੀ ਮੈਂ ਵੀਡੀਓ ਤੁਹਾਡੇ ਨਾਲ ਕਿਸੇ ਦਿਨ ਸ਼ੇਅਰ ਕਰੂੰਗੀ ਕਿ ਔਲਿਆਂ ਨੂੰ ਤੁਸੀਂ ਕਿਸ ਤਰ੍ਹਾਂ ਸਾਲ ਲਈ ਸਟੋਰ ਕਰ ਸਕਦੇ ਹੋ, ਅਲੱਗ-ਅਲੱਗ ਇਹਦੀਆਂ ਜਿਹੜੀਆਂ ਚੀਜ਼ਾਂ ਬਣਾ ਕੇ। ਸ਼ਾਇਦ ਮੈਂ ਕੱਲ੍ਹ ਹੀ ਇਹਦੀ ਵੀਡੀਓ ਬਣਾਇਆ ਬਣਾਵਾਂ, ਤੁਸੀਂ ਜ਼ਰੂਰ ਦੇਖਿਓ, ਕਿਉਂਕਿ ਆਮਲਾ ਇੱਕ ਜਿਹੜਾ ਹੈਗਾ ਵਾ ਅੰਮ੍ਰਿਤ ਫਲ ਵੀ ਜਿਹਨੂੰ ਕਿਹਾ ਜਾਂਦਾ, ਬਹੁਤ ਸਾਰੇ ਇਹਦੇ ਬੈਨੀਫਿਟ ਹੁੰਦੇ, ਹੈਲਥ ਬੈਨੀਫਿਟ ਹੁੰਦੇ ਆ ਤੇ ਸਿਹਤ ਵਾਸਤੇ ਬਹੁਤ ਜ਼ਰੂਰੀ ਹੁੰਦਾ ਖਾਣਾ। ਇਹਦੀ ਤੁਸੀਂ ਵੀਡੀਓ ਜ਼ਰੂਰ ਦੇਖਿਓ, ਸੇਵ ਕਰਨ ਦੇ ਅਲੱਗ-ਅਲੱਗ ਤਰੀਕੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।